ਬਣਾ ਆਇਆ ਵਾਂ।
ਆਹੋ, ਮੱਕੀ ਬੀਜਣੀ ਤਾਂ ਹੀ ਘਰੇ ਟਾਈਮ ਨਾਲ ਆ ਗਿਆ। ਜਿਉਂ ਜਾਂਦਾ ਚੰਡੀਗੜ੍ਹ ਜਾ ਕੇ 10-10 ਦਿਨ ਮੁੜਦਾ ਨਹੀਂ।
ਮੈਂ ਫੇਰ
ਲਓ ਜੀ, ਲੱਸੀ ਪਲੱਸ ਕਰੇਲਾ ਪਲੱਸ Sanover plus Chandigarh plus ਖੇਤ। Bye, tata, love you. Chandigarh ਬੜਾ ਜਾਂਦਾ, ਆਉਂਦਾ ਨਹੀਂ ਸੀਗਾ। ਮੈਂ ਲੰਗ ਜੀ ਮਾਰ ਕੇ ਤੁਰਦਾ ਵਾ, ਕਦੇ ਕਿਹੜਾ ਸੈਕਟਰ, ਕਦੇ ਕੁਝ ਤੇ ਕਦੇ ਕੁਝ।
ਅੱਜ ਗਾੜ ਘੈਂਟ ਲੱਗਾ ਯਾਰ ਤੇਰਾ। ਉਹ ਗੱਡੀ ਥੱਲੇ ਲੈ ਗਈ ਆ ਤੇ ਤੁਹਾਨੂੰ ਕਿਹਾ ਨਹੀਂ ਆਹ ਕਿੱਧਰ ਲਾਈ ਜਾਂਦਾ ਗੱਡੀ ਆ। ਵੇਖ ਲੋ ਲਾਇਲ ਬੰਦੇ ਜੋ ਆ, ਜੋ ਵੀ ਬਹੁਤ ਹੀ ਕਿਊਟ ਕਪਲ ਨਾਲ ਇਹਨਾਂ ਨੇ, ਬਹੁਤ ਹੀ ਕਿਊਟ ਕਪਲ ਆ ਜੋ ਵੀਡੀਓ ਪਾਉਂਦੇ ਆ ਇਹ। ਸੋ ਬਹੁਤ ਲਾਇਲ ਬੰਦਾ ਏ।
ਬਹੁਤ ਲਾਇਲ ਬੰਦਾ ਹੈ।
ਇਧਰ ਕਾ ਲਾਇਲ ਬੰਦਾ ਮੈਂ ਨਾ ਸਾਰੇ ਇਧਰ ਕਾ ਲਾਇਲ ਆ, ਪਿੱਛੇ ਹੱਸੀ ਜਾਂਦਾ ਹੁਣ।
ਸ਼ਾਵਾ ਸ਼ਾਵਾ, ਲੱਦ ਤੇ ਕਿੰਨੀਆਂ ਬਈ ਭਾਵਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਸਾਰਾ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਗੋਲ ਗੋਲ ਭਈਆ।
ਗੋਲ ਗੋਲ ਤੇ ਕੀ ਹਾਲ ਹੈ ਸਾਰੇ? ਲਓ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਵਲੌਗ ਤਾਂ ਕੀ ਸਟਾਰਟ ਕਰ, ਕੁੜੀ ਘਰੇ ਵਾਲੇ ਵਲੌਗ ਸਟਾਰਟ ਕਰ ਲੈ। ਕਿੱਧਰ ਘੁੰਮਣ ਫਿਰੀ ਜਾਂਦੇ ਆ, ਕਿੱਦਾਂ ਦਿਮਾਗ ਆ, ਕਿਵੇਂ ਆ ਦਿਮਾਗ ਸਾਡਾ, ਪਤਾ ਨਹੀਂ ਕੀ ਚੱਕਰ ਕੀ ਆ। ਇੰਨਾ ਇੰਨੇ ਵਿਅਸਤ ਹੋਏ ਤੇ ਘੁੰਮਣ ਵਿੱਚ ਕੁਝ ਨਹੀਂ ਪਤਾ ਲੱਗਦਾ ਸਾਨੂੰ। ਸੋ ਅੱਜ ਅਸੀਂ ਹੁਣ ਚੱਲੇ ਆ ਘਰੇ, ਚੱਲੇ ਹੁਣ।
ਘਰੇ ਚੱਲੇ।
ਆਹ ਸਮਾਨ ਪਿਆ ਸਾਰੇ ਬੈਗ ਵਿੱਚ ਸੁੱਟੇ ਹੋਏ ਆ। ਸਿੱਧਾ ਚੱਲ, ਤੂੰ ਰਾਹ ਨਹੀਂ ਪਤਾ ਘਰ ਦਾ?
ਪਤਾ ਯਾਰ।
ਤੇ ਸਿੱਧਾ ਖੇਤ ਜਾਣਾ, ਘਰੇ ਨਾ ਸਿੱਧਾ ਖੇਤ ਜਾਣਾ ਕਹਿਣ ਦਾ ਮਤਲਬ ਆ। ਮੁੰਡੇ ਆਏ ਆਪਣੇ ਨਾਲ ਕੰਮ ਕਰਾਉਣ, ਭਰਾ ਆਪਣੇ ਚੱਲੇ ਆ।
ਜਦੋਂ ਕਿਤੇ ਨਾ ਤੇ ਆਵੇ ਉਦੋਂ ਖੇਤ ਹੁੰਦਾ ਆ।
ਖੇਤ ਵਾਲੇ ਤੇ ਸਾਰੇ ਪੈਲੀ ਵਾਈ ਜਦੋਂ ਖੇਤ ਚੱਲੇ ਆ। ਕਰੋ ਦੇ ਫੋਨ ਤੇ ਹੁੰਦੇ ਗਾਲਾਂ ਗਾਲਾਂ, ਇਹਨੂੰ ਮੋੜ ਲਈ ਗੱਡੀ। ਕਹਿੰਦੇ ਆਓ ਮੱਕੀ ਬੀਜਣੀ ਆ, ਤੂੜੀ ਬਣਾਉਣੀ ਆ। ਤੂੜੀ ਵੀ ਬਣ ਗਈ, ਕਣਕ ਵੀ ਵੱਢ ਲਈ ਆ ਤੇ ਹੁਣ ਵਾਰੀ ਕੀ ਆਈ ਆ? ਹੁਣ ਹੂਟਰ ਨਾ ਮਾਰੇ।
ਫਿਰ ਤੁਰਨ ਦੀ।
ਹੁਣ ਵਾਰੀ ਹੈ ਮੱਕੀ ਬੀਜਣ ਦੀ, ਉਹ ਵੀ ਜਾਂਦੇ। ਮੈਂ ਕਹਿਣਾ ਮੱਕੀ ਬੀਜੀ ਗਈ ਹੋਣੀ ਆ। ਸੋ ਜਾ ਕੇ ਵੇਹਨੇ ਖੇਤ ਕੀ ਕੰਮ ਚੱਲਦਾ, ਕੀ ਨਹੀਂ ਚੱਲਦਾ ਪਿਆ ਗਾ। ਕਰੋ ਗਾਲਾਂ ਬਹੁਤ ਜ਼ਿਆਦੀਆਂ ਪੈ ਰਹੀਆਂ ਵਾ।
ਵਾਹ ਜੀ ਵਾਹ, ਵਾਹ ਜੀ ਵਾਹ, ਡਾਇਲੌਗ।
ਇਹ ਮੁੰਡੇ ਤੁਸੀਂ ਪਛਾਣ ਲਿਆਣਾ ਵਾ ਜਿਹਨਾਂ ਇਹਨੇ ਵੀਡੀਓ ਵੇਖੀ ਹੈ, ਸਾਡਾ ਕਰਨ ਗਿੱਲ ਲਾਹੌਰੀਆ ਜੋ ਆ, ਜੋ ਵੀ ਬਹੁਤ ਹੀ ਕਿਊਟ ਕਪਲ ਨਾਲ ਇਹਨਾਂ ਨੇ, ਬਹੁਤ ਹੀ ਕਿਊਟ ਕਪਲ ਆ ਜੋ ਵੀਡੀਓ ਪਾਉਂਦੇ ਆ ਇਹ।
ਤਾੜੀਆਂ।
ਸੋ ਬਹੁਤ ਲਾਇਲ ਬੰਦਾ ਏ।
ਬਹੁਤ ਲਾਇਲ ਬੰਦਾ ਹੈ।
ਇਧਰ ਕਾ ਲਾਇਲ ਬੰਦਾ ਮੈਂ ਨਾ ਸਾਰੇ ਇਧਰ ਕਾ ਲਾਇਲ ਆ, ਪਿੱਛੇ ਹੱਸੀ ਜਾਂਦਾ ਹੁਣ ਉਹਨੂੰ ਕਰਕੇ। ਇੱਕ ਬੰਦੇ ਇਹਦੇ ਕੋਲ ਲਾਇਲ ਹੋਵੇ ਜੋ ਕਿ ਆਪਣੀ ਵਾਈਫ ਲਈ ਬਹੁਤ ਲਾਇਲ ਆ। ਮੈਨੂੰ ਐਵੇਂ ਦੇ ਮੁੰਡੇ ਬਹੁਤ ਨਾਈਸ ਲੱਗਦੇ ਆ। ਇਹ ਆਪਣਾ ਇਹਦਾ ਨੇਚਰ ਬਹੁਤ ਵਧੀਆ ਲੱਗਾ ਇਹ ਮੁੰਡੇ ਦਾ ਆਪਾਂ ਨੂੰ। ਸੋ ਇਹ ਕਹਿਣਾ ਚਾਹਾਂਗਾ ਹਰੇਕ ਬੰਦਾ ਆਪਣੀ ਵਾਈਫ ਨਾਲ ਐ ਲਾਇਲ ਹੋਵੇ। ਸੋ ਵਿਆਹ ਤੋਂ ਬਾਅਦ ਇੱਦਾਂ ਰਹਿਣਾ ਚਾਹੀਦਾ ਵਾ। ਜਿੰਨਾ ਲਾਇਲ ਹੈ ਓਨਾ ਲਾਇਲ ਕੋਈ ਮੈਂ ਅਜੇ ਤੱਕ ਵੇਖਿਆ ਨਹੀਂਗਾ ਤੇ ਆਪਣੀ ਨਿਗਾਹ ਵਿੱਚ ਇਹ ਤਾਂ ਬਹੁਤ
ਸਾਰੇ ਐਸੇ ਨਿਕਲ।
ਇਹਦੇ ਐਸੇ ਲਿਖਣ।
ਐਸੇ ਨਹੀਂ, ਐਸੇ।
ਇਹ ਤੇ ਮੈਂ ਐਸੇ ਲਿਖ ਸਕਦਾ ਵਾ ਜੇ ਉਹਨੇ my best friend, ਇੱਕ ਮਾਈ ਲਾਇਲ ਫਰੈਂਡ ਆ ਆਪਣੀ ਵਾਈਫ ਲਈ, ਇਹ ਐਸੇ ਲਿਖ ਸਕਦੇ ਆ।
ਉਹ ਸਾਲਾ ਲਿਖ ਤਾਂ ਦਿੱਤਾ, ਇਹਦੇ ਉੱਤੇ ਕੀ ਲਿਖਣਾ?
ਤੇ ਬਾਕੀ ਮਿਲਦੇ ਮੇਰੇ ਤੋਂ ਜਾ ਕੇ ਖੇਤ ਤੇ। ਓਕੇ ਬਾਏ ਆ, ਗੁੱਡ ਨਾਈਟ ਆ ਤੇ
ਲਵਲੀ ਡੇ ਆ।
ਲਵਲੀ ਡੇ ਆ, ਊ ਨਾਈਸ। ਉਹ ਤੂੰ ਗੱਡੀ ਗਾਂਹ ਚਲਾ ਸਾਲਾ ਸੇਬ ਚੜਨ ਲਾ ਦੇ ਲਾਂ ਨਾਲੇ ਨਾਲ ਬਾਹਰ ਨਿਕਲੀ ਆ ਕਿਤੇ ਉੱਥੋਂ। ਗੰਦ ਮੂੰਹ ਤੇ ਪਿਆ ਹੋਇਆ ਕਿਤੇ।
ਤੇਰੀ ਭੈਣ।
ਲਓ ਜੀ, ਮਿਲਦੇ ਬਾਕੀ ਪਿੰਡ ਪਹੁੰਚ ਕੇ ਜੀ ਹੁਣ।
ਪਿੰਡ ਗੋਡੇ ਰਹਿ ਗਏ ਪਿੰਡ 'ਚ, ਉਹ ਪਿੰਡ ਆ ਗਿਆ ਤੁਹਾਡਾ।
ਹੱਥ ਨਾ ਮਾਰ ਲਈ, ਵੇਖੀ ਕੰਧ ਨਾ ਢਾ ਦੇ ਸਾਡੇ ਘਰ ਦੀ ਕਿਤੇ।
ਵਲੋਗ ਬਣਿਆ ਬਹੁਤ ਘੈਂਟ ਆ ਨਾ ਓਏ।
ਹਾਂ।
ਬਣੀ ਜਾਂਦਾ ਹਲੇ।
ਬੁਰਸ਼ ਛੱਡ ਦੇ ਬਾਈ।
ਆ ਵੇਖੀਏ। ਚਲੋ ਓਕੇ ਬਾਏ ਯਾਰ। ਸੋ ਲਓ ਮਿੱਤਰੋ, ਖੇਤ ਵੱਲ ਨੂੰ ਪਾ ਲਈ ਗੱਡੀ, ਕਹਿੰਦੇ ਗੱਡੀ ਉਹਨਾਂ ਦੀ ਹਵੇਲੀ ਵੱਲ ਨੂੰ ਮੋੜਦਾ ਸੋਹਣਿਆ। ਉਹ ਪੈਲੀ ਵਾਹੀ ਜਾਂਦੇ ਆ, ਆਪਣਾ ਤੂੜੀ ਬਣੀ ਜਾਂਦੀ ਆ। ਸੋ ਆਪਣਾ ਕੰਮ ਇੱਥੇ ਕੋਈ ਨਹੀਂਗਾ। ਆਪਾਂ ਖੜ ਕੇ ਚਾਹ ਪਾਣੀ ਪੁੱਛਣਾ ਕੀ ਲੋੜ ਆ ਚਾਹ ਪਾਣੀ ਦੀ। ਉਹ ਲੱਗੇ ਵਾਹਣ। ਵਾਹ ਜੀ ਵਾਹ, ਕਿਆ ਬਾਤ ਹੈ। ਕਹਿੰਦੇ ਮੁੰਡੇ ਮਿਹਨਤ ਤਾਂ ਕਰ ਰਹੇ ਨੇ। ਇੱਧਰ ਆਪਣੇ ਵਰਗੇ ਵੇਖ ਲਓ।
ਗੱਡੀ 'ਚ ਏਸੀ ਬਹਿ ਕੇ।
ਇਹ ਐਨ ਮੋੜ ਲੈਣ ਇਹਨੂੰ, ਇੱਥੋਂ ਮੋੜ ਦੀ ਗੱਡੀ। ਇਹਨੂੰ ਕੱਲੇ ਸਿੱਧੀ ਚਲਾਉਣੀ ਆਉਂਦੀ, ਬੈਕ ਨਹੀਂ ਕਰਨੀ ਆਉਂਦੀ ਵੈਸੇ। ਇੱਕ ਹਿਸਾਬ ਵੇਖਿਆ ਇਹਦਾ ਮੈਂ।
ਜਦੋਂ ਬੈਕ ਕਰਨੀ ਹੋਵੇ ਉਦੋਂ ਮੈਨੂੰ ਕਹਿੰਦਾ ਬੈਕ ਕਰੀ।
ਹੁਣ ਤਾਂ ਖਾਲੀ ਵਾਹਣ ਇਹਨੇ ਕਰ ਲੈਣੀ ਆ ਬਸ। ਸੋ ਬਹੁਤ ਧੰਨਵਾਦ। ਕੋਈ ਸੇਵਾ ਪਾਣੀ, ਤੂੜੀ ਤਾੜੀ ਖਾਣੀ ਹੋਵੇ, ਕੋਈ ਪੱਠੇ ਪੁੱਠੇ ਖਾਣੇ ਹੋਣ, ਇਸ ਤਰ੍ਹਾਂ ਕੋਈ ਮਿਲ ਸਕਦਾ, ਹੋਰ ਤਾਂ ਕੋਈ ਹੈ ਨਹੀਂਗਾ।
ਨਾ ਕੋਈ।
ਪਾਣੀ ਤੇ ਪਿਆ ਨਹੀਂ ਸਾਲਿਆ ਤੂੰ ਘਰੇ ਗਿਆ ਨੂੰ।
ਘਰੇ ਤੂੰ ਘਰੋਂ ਗਿਆ, ਸਿੱਧਾ ਖੇਤ ਆ ਗਏ ਆ। ਸ਼ਰਮ ਹੀ ਹੈ ਨਹੀਂ ਤੈਨੂੰ। ਹੁਣ ਸੱਚੀ ਨਹੀਂ ਪਾਣੀ ਪਿਆਉਣਾ। ਹੁਣ ਮੈਂ ਲਿਆਉਣ ਲੱਗਾ ਘਰੋਂ, ਮੰਗਾਉਣ ਲੱਗਾ ਠੰਡਾ ਤੇਰੇ ਲਈ। ਹੁਣ ਜਮਾਂ ਹੀ ਨਹੀਂ ਲਿਆਉਣਾਗਾ।
ਨਹੀਂ ਗੰਦੀ ਆਵਾਜ਼ ਲਾਇਲ ਬੰਦੇ ਦੇ ਮੂੰਹ ਚੋਂ ਨਿਕਲੀ।
ਚਲ ਠੀਕ ਹੈ ਮਿੱਤਰੋ, ਕੋਈ ਕੰਮ ਕੁਮ ਕਰਾਉਣਾ ਦੱਸ ਦੋ ਨਾਲ।
ਨਹੀਂ ਨਹੀਂ, ਬਸ।
ਹੈਂ?
ਸਾਨੂੰ ਵੀ ਘਰੇ।
ਵਿਆਹ ਕੋਈ ਨਾ ਪੁੱਤ, ਆਉਣਾ ਮੈਂ ਵੀ ਤੁਹਾਡੇ ਕੋਲ, ਕੰਮ ਲੋੜ ਪਈ ਨਾ ਮੈਨੂੰ ਵੀ। ਆਪ ਖੜੇ ਨਹੀਂ ਮੇਰੇ ਨਾਲ। ਆਹ ਹੁੰਦੇ ਯਾਰ ਵੱਲੋਂ ਖੜਦੇ ਨਹੀਂ ਜਿਹੜੇ। ਹਾਂ, ਐਵੇਂ ਯਾਰਾਂ ਨੂੰ ਕੀ ਕਰਨਾ ਵਾ, ਕੀ ਕਰਨਾ ਐਵੇਂ ਯਾਰ ਜੇ ਖੜਨ ਨਹੀਂ ਲੱਗੇ ਮੇਰੇ ਨਾਲ।
ਬਈ ਅਸੀਂ ਵੀ ਤੂੜੀ ਬਣਾਉਣੀ ਜਾ ਕੇ।
ਤੇ ਬਾਈ ਮੈਂ ਬਣਾ ਦੂੰ ਤੁਹਾਡਾ ਤੂੜੀ ਆ, ਮੇਰੀ ਤੂੜੀ ਬਣਨ ਵਾਲੀ ਪਈ, ਇਹ ਤਾਂ ਬਣਾਓ ਪਹਿਲਾਂ।
ਨਹੀਂ ਬਈ, ਅਸੀਂ ਵੀ।
ਖੁਰਕ ਖਾਧਾ ਆ ਕੁੜੇ, ਘੰਟਾ ਹੋ ਗਿਆ ਦਾੜੇ ਖੁਰਕੀ ਜਾਂਦਾ, ਖੁਰਕੀ ਜਾਂਦਾ ਵਾ। ਗੋਡੇ ਗੋਡੇ ਸਿੱਕਰੀ ਖਿਲਾਰਤੀ ਗੱਡੀ 'ਚ। ਚਲੋ ਮਿਲਦੇ ਆ ਫਿਰ, ਓਕੇ ਬਾਏ ਆ।
ਚੱਲ ਚੰਗਾ।
ਕੋਈ ਸੇਵਾ ਪਾਣੀ ਹੋਰ?
Love you.
ਸਾਲੇ ਕਿ ਤੁਹਾਡੇ ਕੋਲ ਸੇਵਾ ਨੂੰ ਪੁੱਛ ਲਿਆ, ਖਵਾਉਂਦਾ ਪਿਆਉਂਦਾ ਆਇਆ ਨਹੀਂਗਾ।
Bugga, love you.
Love you too.
Loyal ਬੰਦਾ।
Woo, nice day woo. ਤੇ ਲਾਇਲ ਹੀ ਆ ਯਾਰ, ਤੂੰ ਕਹਿ ਹਾਂ ਲਾਇਲ ਆ। ਐ ਕਿਊਟ ਜਾਣਾ ਬਾਣੇ ਇੱਥੇ, ਮੈਨੂੰ ਪਤਾ ਕਿੰਨਾ ਲਾਇਲ ਆ ਤੂੰ, ਬਹੁਤ ਜ਼ਿਆਦਾ ਲਾਇਲ ਆ ਤੂੰ। ਇੱਥੇ ਗੱਡੀ ਪੈ ਗਈ, ਘੁਮਾ ਲਾ, ਇੱਥੇ ਆਈ। ਤੇ ਬੈਕ ਤੂੰ ਕਰਦੀ ਜਿਹੜੀ ਵਾਰੀ ਆ ਗਈ, ਹੁਣ ਇਹਨੂੰ ਅੱਗੇ ਅੱਗੇ ਚਲਾਉਣੀ ਆਉਂਦੀ ਬਸ।
ਇਹਨੇ ਪਿੱਛੇ, ਓਏ ਇਹਨੇ ਸ਼ੀਸ਼ੇ ਦੇ ਵੇਖ ਕੇ ਨਹੀਂ ਕਰਨੀ, ਪਿੱਛੇ ਵੇਖ ਕੇ ਬੈਕ ਕਰਨੀ ਇਹਨੇ।
ਖੜ ਜਾ ਇਹ ਉਹ ਥੱਲੇ ਆ, ਥੱਲੇ ਲੈ ਗਈ। ਓਏ ਐ ਘੁਮਾ ਲਾ ਗੱਡੀ। ਉਹ ਗੱਡੀ ਥੱਲੇ ਲੈ ਗਈ ਆ ਤੇ ਤੁਹਾਨੂੰ ਕਿਹਾ ਨਹੀਂ ਆਹ ਕਿੱਧਰ ਲਾਈ ਜਾਂਦਾ ਗੱਡੀ ਆ। ਵੇਖ ਲੋ ਲਾਇਲ ਬੰਦੇ, ਤੁਹਾਨੂੰ ਕਿਹਾ ਸੀ ਨਹੀਂ, ਤੁਹਾਨੂੰ ਕਿਹਾ ਸੀ ਨਹੀਂ ਆਉਂਦੀ ਚਲਾਉਣੀ, ਵੇਖ ਲੋ ਇੱਧਰ। ਸਾਲਾ ਸੱਚੀ ਗਿਆ ਸੀਗਾ, ਵਾਕਈ ਨਹੀਂ ਆਉਂਦੀ ਬੈਕ ਕਰਨੀ। ਚੰਗਾ, ਸੱਚੀ ਨਹੀਂ ਬੈਕ ਕਰਨੀ ਨਹੀਂ ਇਹਨੂੰ, ਕੋਈ ਝੂਠ ਨਹੀਂ ਇਹਦੇ 'ਚ। ਲਓ ਜੀ, ਸਿੱਧਾ ਖੇਤ ਆ ਗਏ ਹੁਣ ਚੰਡੀਗੜ੍ਹ ਤੋਂ। ਮੁੰਡੇ ਪੈਲੀਆਂ ਵਾਹੀ ਜਾਂਦੇ ਨੇ, ਕਹਿੰਦੇ ਘਰੋਂ ਗਾਲਾਂ ਬਹੁਤ ਪਈਆਂ। ਵੈਸੇ ਤੁਹਾਨੂੰ ਮੈਂ ਕੀ ਦੱਸਾਂ, ਹੁਣ ਵਲੌਗ ਨਹੀਂ ਬਣਾਇਆ, ਬਸ ਗਾਲਾਂ ਘਰੋਂ ਬਹੁਤ ਪਈਆਂ। ਇੱਕ ਦਿਨ ਚੰਡੀਗੜ੍ਹ ਕਹਿ ਗਿਆ, 10 ਦਿਨ ਹੋ ਗਏ ਚੰਡੀਗੜ੍ਹ ਗਏ ਨੂੰ, ਅੱਜ ਆਇਆ ਘਰੇ। ਲੈ ਵਾਹ ਦੀ ਵੱਟਾ ਵੁੱਟਾ ਵਿੱਚ ਹੀ। ਇੱਥੇ ਬੀਜਣੀ ਆਪਾਂ ਮੱਕੀ। ਉਹ ਇਹ ਤੂੜੀ ਬਣਨ ਵਾਲੀ ਪਈ ਆ ਆਪਣੀ ਅੱਧੀ ਅਜੇ। ਕਣਕ ਵੱਢ ਲਈ, ਤੂੜੀ ਬਣਨ ਵਾਲੀ ਪਈ ਆ। ਤੇ ਇੱਥੇ ਬੀਜਾਂਗੇ ਮੱਕੀ, ਪਾਵਾਂਗੇ ਚਾਰ ਮੱਝਾਂ ਦਾ।
ਸੋ ਆਹ ਮੁੰਡਾ ਆ ਗਿਆ ਜਿਹਦਾ ਪੇਪਰ ਦਵਾਉਣ ਕੇ। ਕਿਵੇਂ ਵਾਹੁਣੀ ਨਹੀਂ ਆਉਂਦੀ ਇਹਨੂੰ? ਇਹ ਡਰਾਈਵਰ ਮਾੜੇ ਆ, ਮੈਨੂੰ ਆਪ ਹੀ ਕੋਚ ਸਾਹਿਬ ਆਪ ਹੀ ਅੱਗੇ ਹੋਣਗੇ ਅੱਜ।
ਭਰਾਵਾ, ਇੱਕ ਇੱਕ ਵਾਰੀ ਵਾਹ ਕੇ ਤਾਂ ਚਾਰ ਵਾਰੀ ਗੇੜੇ ਲਾਉਂਦਾ ਈ।
ਕਿਵੇਂ?
ਇੱਕ ਵਾਰੀ ਇੱਥੋਂ ਬਾਅਦ ਨਾ ਚਾਰ ਚਾਰ ਵਾਰੀ ਗੇੜੇ ਲਾਉਂਦਾ।
ਇਹ ਡਰਾਈਵਰ ਮਾੜੇ ਵਿੱਚ ਵੱਟ ਵਾਤੀ ਆਏ।
ਵੱਟਾਂ ਬਾਈ, ਇਹਨਾਂ ਦੇ ਵਿੱਚ ਲੜਾਈਆਂ ਪਾਉਣੀਆਂ ਹੁਣ ਵੇਖੀ।
ਇਹਨੇ ਲੜਾਈ ਪਵਾ ਦੇਣੀ ਕਿਸੇ ਨਾਲ, ਵੱਟ ਵਾਹਤੀ ਤੇ ਪੰਗੇ ਪੈ ਜਾਣੇ ਇੱਥੇ, ਡਾਂਗਾਂ ਚੱਲ ਪੈਣੀਆਂ ਵਾ। ਜੱਟਾਂ ਰੌਲਾ ਵੱਟਾਂ ਕਰਕੇ ਪੈਂਦਾ, ਤੁਹਾਨੂੰ ਪਤਾ। ਇਹ ਆਪਣੇ ਖੇਤ ਆ ਮਿੱਤਰੋ। ਹੈ ਹਾਂ, ਚੰਡੀਗੜ੍ਹ ਕਦੋਂ ਆਇਆ?
ਹੈ?
ਚੰਡੀਗੜ੍ਹੋਂ।
ਕੌਣ? ਮੈਂ ਆ ਗਿਆ ਜੀ 2 ਦਿਨਾਂ ਬਾਅਦ ਹੀ।
ਮੈਂ ਅੱਜ ਆਇਆ ਸਾਲਿਆ, ਉਦੋਂ ਵੇਲਾ।
ਮੈਂ ਉੱਥੇ ਕੰਮ ਕਰਨਾ ਹੀ ਘਰੇ ਆ ਗਏ।
ਕਿੰਨੇ ਦਿਨ ਆਇਆ ਮੈਂ?
ਤੂੜੀ ਬਣਾਉਣੀ ਮੈਂ ਤਾਂ।
ਮੈਂ ਹਫਤੇ ਬਾਅਦ ਆਇਆ।
26 ਗਈ ਹਨ ਮੈਂ 27 ਨੂੰ ਗਈ।
ਕਰੋ। 26 ਨੂੰ। ਅੱਜ ਕਿੰਨੀ ਹੋ ਗਈ ਆ? 3 ਹੋ ਗਈ। ਕਿੰਨੇ?
ਤਿੰਨ ਨਹੀਂ ਹੋਏ ਸਾਲਾ, ਦੋ ਹੋਈ।
ਤਿੰਨ ਅੱਜ।
ਤਿੰਨ ਹੋ ਗਿਆ ਨਾ।
ਕਿੰਨੇ ਦਿਨ ਲਾਇਆ? 27, 28, 29, 30, 31, 1, 2, 3, 3, ਹਫਤਾ ਲਾ ਆਇਆ ਗੁਰੂਆ।
ਰਾਤੀ ਆਇਆ ਤੂੰ? ਮੈਂ 2 ਦਿਨ।
ਘਰੋਂ ਗਾਲਾਂ ਬਹੁਤ ਪਈਆਂ ਮੈਨੂੰ ਤਾਂ। ਹਾਏ, ਕਹਿੰਦੇ ਤੂੜੀ ਬਣਾਉਣ ਵਾਲੀ ਸੀ, ਕਣਕ ਵੱਢਣ ਵਾਲੀ ਸੀਗੀ।
ਫਿਰ ਵੇਖਿਓ ਉੱਥੇ ਲੈ ਆਇਆ।
ਇਹ ਕਰੀ ਕੀ ਯਾਰ, ਉੱਥੇ ਗੇੜੇ ਲਵਾਈ ਜਾਂਦਾ ਏ। ਇੰਨਾ ਮਾੜਾ ਡਰਾਈਵਰ ਭਾਵੇਂ, ਇੰਨਾ ਮਾੜਾ।
ਪਾਣੀ ਕਿੰਨੇ ਆ?
ਕਹਿੰਦੇ ਗੰਦੇ ਮੂੰਹ ਵਾਲੇ ਕਹਿੰਦੇ ਫੜਾ ਲਾ ਉਹ, ਤੂੰ ਆ ਨਾਲ ਬੈਠਾ ਨਾਲ ਥੱਲੇ ਦਿੰਦੇ ਦੇਣਾ।
ਮੈਂ ਭਰਾਵਾ ਨੂੰ ਕਹੀ ਇੱਥੇ ਮੈਂ
ਤੇਰੇ ਚ ਹਵਾ ਹਵਾਈ, ਤੂੰ ਉਂਝ ਉੱਡ ਜਾਣਾ, ਤੂੰ ਆਪ ਸੰਭਾਲ ਰੱਖਿਆ ਕਰ ਆਪਦੀ।
ਮੈਂ ਉਹਨੂੰ ਸਿਖਾਉਂਦਾ ਪਿਆ ਸੀਗਾ।
ਮੈਂ ਸਪੈਸ਼ਲ ਚੰਡੀਗੜ੍ਹ ਸਿੱਧਾ ਇੱਥੇ ਆਇਆ ਵੇਲਾ।
ਤਵੀਆਂ ਵੱਜਦੀਆਂ ਪਈਆਂ।
ਤਵੀਆਂ ਵੱਜਦੀਆਂ, ਘਰੋਂ ਫੋਨ ਆਈ ਜਾਂਦੇ ਘਰਦਿਆਂ ਨੇ। ਸਵੇਰੇ ਮੈਂ ਸੁੱਤਾ, ਮੈਂ ਉਠਾਇਆ ਉੱਥੇ ਜੀਰੇ ਰੁਕਿਆ ਹੋਇਆ ਕਰਨੇ ਘਰੇ। ਡਰਾਈਵਰ ਮੈਨੂੰ ਵੀ ਚੋਟੀ ਦਾ ਲੱਗਦਾ ਏ। ਸਾਡਾ ਉੱਥੇ ਕੋਈ ਕੰਮ ਨਹੀਂ, ਅਸੀਂ ਘਰੇ ਆ ਚੁੱਕੇ ਆ। ਹੈ ਉੱਥੇ ਸਾਡਾ ਕੋਈ ਕੰਮ ਨਹੀਂ।
ਅਸੀਂ ਵੇਖ ਵੇਖ ਕੇ ਅੱਕ ਗਏ।
ਹੈ?
ਅਸੀਂ ਉਹਨੂੰ ਵੇਖ ਵੇਖ ਕੇ ਅੱਕ ਗਏ ਸੀ।
ਸਹੀ ਪਹਿਲੀ ਵਾਹ ਨਹੀਂ ਤਾਂ ਅਸੀਂ ਅੱਕ ਚੁੱਕੇ ਸੀ।
ਤੇ ਸਾਨੂੰ ਬਹਿਣ ਨਹੀਂ ਦਿੰਦਾ ਸੀਗਾ। ਅਸੀਂ ਘਰੇ ਆ ਕੇ ਫਿਰ ਲੜ ਕੇ
ਸਤਿ ਸ੍ਰੀ ਅਕਾਲ ਜੀ।
ਬੀ ਸੁੱਕਣੇ ਪਾਤਾ।
ਮੱਕੀ ਦਾ ਬੀ ਪਾਤਾ ਸੁੱਕਣੇ ਜੀ। ਕਿੱਧਰ ਗੋਲੀਆਂ ਤੇ ਹੋਏ ਪਏ ਤੁਸੀਂ?
ਗੋਲੀ ਖਾਣੀ ਹੈ।
ਹਾਂਜੀ।
ਗੋਲੀਆਂ ਖਾਣੀਆਂ। ਤੇ ਮੰਮੀ ਕਿੱਧਰ ਗਈ?
ਮੰਮੀ ਸ਼ਹਿਰ।
ਕਹੀ ਕਿਹਦੇ ਨਾਲ?
ਡੈਡੀ ਨਾਲ।
ਅੱਛਾ, ਉਹ ਗੱਡੀ ਮੈਂ ਆ ਇੱਥੇ ਲਾਈ ਆ।
ਹਾਂ, ਤੂੰ ਕਹੀਂ ਬੜਾ।
ਕੁੰਡਾ ਬਾਹਰੋਂ ਲੱਗਾ ਸੀ।
ਹੈ?
ਕੁੰਡਾ ਬਾਹਰੋਂ ਲੱਗਾ ਸੀ।
ਹਾਏ, ਕੁੰਡਾ ਬਾਹਰੋਂ ਲਾਤਾ। ਹਾਏ, ਕੁੰਡਾ ਅੰਦਰ ਲਾਉਣਾ ਚਾਹੀਦਾ ਸੀਗਾ। ਹਾਏ।
ਕਿੰਨੇ ਦਿਨ ਲੜ ਗਈ?
ਨਹੀਂ, ਮੈਂ ਤਾਂ ਤੁਹਾਡੇ ਘਰ ਸਾਂ।
ਅੱਛਾ, ਤੂੰ ਬਾਹਰ ਗਈ ਸੀ।
ਮੈਂ ਆਣ ਕੇ ਵੇਖਿਆ, ਮੈਂ ਕੁੰਡਾ ਬਾਹਰੋਂ ਲੱਗਾ, ਘਰ ਦੇ ਜੀ ਕਿੱਧਰ ਚਲੇ ਗਏ?
ਤੈਨੂੰ ਦੱਸ ਕੇ ਨਹੀਂ ਗਏ?
ਨਾ।
ਚੱਲ ਕੋਈ ਨਹੀਂ।
ਬਣਾ ਆਇਆ ਵਾਂ।
ਆਹੋ, ਮੱਕੀ ਬੀਜਣੀ ਤਾਂ ਹੀ ਘਰੇ ਟਾਈਮ ਨਾਲ ਆ ਗਿਆ। ਜਿਉਂ ਜਾਂਦਾ ਚੰਡੀਗੜ੍ਹ ਜਾ ਕੇ 10-10 ਦਿਨ ਮੁੜਦਾ ਨਹੀਂ।
ਮੈਂ ਫੇਰ ਚੱਲ ਜਾਣਾ ਜੇ ਮੈਨੂੰ ਐ ਬੋਲੇਗਾ।
ਮੈਂ 2 ਦਿਨ ਮੁੜ ਆਇਆ ਨਾ, ਮੈਨੂੰ ਕੰਮ ਦੀ ਫਿਕਰ ਸੀ।
ਨਾ, ਤੈਨੂੰ ਫਿਕਰ ਬਹੁਤ ਜ਼ਿਆਦਾ, ਮੁੰਡਾ ਬਹੁਤ ਜ਼ਿਆਦਾ ਕੰਮ ਕਰਦਾ।
ਹਾਂ।
ਮੈਂ ਵੀ ਕਰਦਾ ਹੀ ਆ।
ਹਾਂ।
ਤੂੰ ਬੜਾ ਕਰਦਾ।
ਵਿਹਲੇ ਰਹਿੰਦੇ, ਵਿਹਲੀਆਂ ਖਾਂਦੇ ਚੰਡੀਗੜ੍ਹ ਦੀਆਂ।
ਚੰਡੀਗੜ੍ਹ ਵਿਹਲੀਆਂ ਨਹੀਂ ਖਾਈਦੀਆਂ ਉੱਥੇ।
ਹਾਂ, ਹੋਰ ਉੱਥੇ ਕੀ ਕਰਦਾ?
ਹਾਂ, ਕੰਮ ਕਰੀਦਾ ਉੱਥੇ।
ਹਾਂ, ਕਰਦਾ ਕੰਮ ਉੱਥੇ।
ਆ ਮੱਕੀ ਚੱਕ ਬੀਜ ਤੇ ਬੀਜ ਕੇ ਆਓ ਮੱਕੀ, ਮੈਂ ਨਹੀਂ ਜਾਣਾ ਜੁਣਾਗਾ ਜੇ ਐ ਬੋਲਣਾ ਮੈਨੂੰ ਤੇ।
ਤੇਰੇ ਵੱਡੇ ਵੀ ਜਾਣਗੇ।
ਵੱਡੇ ਵੱਡੇ, ਤੂੰ ਵੀ ਚੱਲ ਜਾ ਬੀਬੀ, ਤੂੰ ਵੀ ਵੱਡੀ ਆ।
ਵੱਡੇ ਚੱਲ ਜਾਣ ਫਿਰ।
ਬੀਬੀ ਵੱਡੀ ਆ, ਤੂੰ ਵੀ ਚੱਲ ਜਾ।
ਵੱਡੇ ਚੱਲ ਜਾਣ।
ਬੀਬੀ ਨਹੀਂ ਜਾਂਦੀ।
ਗਲ ਪੈਂਦੇ, ਮੁੰਡਾ ਆਇਆ ਵਿਚਾਰਾ ਘਰੇ, ਕੋਈ ਨਿੰਬੂ ਪਾਣੀ
ਵਿਚਾਰਾ ਮੁੰਡਾ ਤਾਂ ਰੋਜ਼ ਹੀ ਵਿਚਾਰਾ 10 ਚਲੇ ਜਾਂਦਾ, 2 ਦਿਨ ਘਰ ਟਿਕਦਾ, ਫਿਰ ਚਲੇ ਜਾਂਦਾ, 2 ਦਿਨ ਘਰ ਟਿਕਦਾ, ਘਰ ਤੇ ਤਾਂ ਪੈਰ ਹੀ ਨਹੀਂ ਲੱਗਦੇ ਵਿਚਾਰੇ ਦੇ।
ਇਹਨੂੰ ਡੀਟੌਕਸ ਵਾਟਰ ਬਣਾ ਕੇ ਦਿਓ ਹੁਣ।
ਗਰਮੀ ਪਈ ਹੋਈ ਆ ਮੈਨੂੰ ਡੀਟੌਕਸ
ਪੀਜ਼ੇ ਜਿਹੜੇ ਖਾਦੇ, ਡੀਟੌਕਸ ਵਾਟਰ ਬਣਾ ਕੇ ਦਿਓ ਇਹਨੂੰ।
ਨਹੀਂ, ਡਾਈਟ ਤੇ ਆ, ਖਾਦਾ ਖੁੱਦੀ ਨਹੀਂ ਮੈਂ ਉੱਥੇ।
ਹਾਂ।
ਛੱਡਿਆ ਨਹੀਂ ਕੋ ਬਸ।
ਹਾਂ, ਘਰੇ ਆ ਕੇ ਛੱਡ ਦਿੰਦਾ।
ਛੱਡਿਆ ਕੁੱਖ ਨਹੀਂ, ਖਾਦਾ ਕੱਖ ਨਹੀਂ।
ਘਰੇ ਆ ਕੇ ਛੱਡ ਦਿੰਦਾ, ਮੈਂ ਛੱਡਿਆ ਇਹ ਬਾਹਰ ਉੱਥੇ ਬਹਿ ਬਹਿ ਹੋਟਲਾਂ ਦੀਆਂ ਖਾਂਦਾ।
ਹੈ ਏਦਾਂ ਹੀ ਆ।
ਆਹੋ।
ਉੱਥੇ ਮੈਂ ਗਿਆ ਖੇਤ।
ਵੇਖਿਆ ਨਾ ਬੀਬੀ ਦੀਆਂ ਸਟੋਰੀਆਂ?
ਹਾਂ, ਵੇਖਿਓ, ਮੈਨੂੰ ਕੋਈ ਵਿਖਾਉਂਦਾ ਹੀ ਨਹੀਂ।
ਤੈਨੂੰ ਨਹੀਂ ਵਿਖਾਉਂਦਾ ਕੋਈ?
ਨਾ।
ਬੀਬੀ ਨੇ ਨਹੀਂ ਵੇਖੀਆਂ ਗਈਆਂ ਸਨੈਪਚੈਟ, ਮੰਮੀ ਵੇਂਦੀ ਆ, ਮੰਮੀ ਨੂੰ ਪਤਾ ਲੱਗ ਜਾਣਾ ਕਿੱਥੇ ਆ ਕਿੱਥੇ ਨਹੀਂ।
ਹਾਂ। ਹਾਂ।
ਆਏ ਬੀਬੀ ਕੋਲ ਦੂਜਾ ਹੋਣਾ
ਹਾਂ। ਹਾਂ।
ਕਿਹੜਾ
18 ਜਿਹੜਾ ਲਾਂਚ ਨਹੀਂ ਹੋਇਆ ਹਜੇ, ਬੀਬੀ ਕੋਲ ਆ ਗਿਆ।
ਹਨਾ?
ਲਿਆਉਣਾ ਵਾ।
ਬੀਬੀ ਨੇ ਪ੍ਰੀ ਬੁੱਕ ਕਰਾਇਆ।
ਕਿਹੜਾ ਲਿਆਉਣਾ?
ਨਹੀਂ ਤਾਂ ਬਟਨਾਂ ਵਾਲਾ ਹੀ ਲੈ ਆਉਣਾ।
ਐਪਲ ਦਾ ਲੈਣਾ? ਐਪਲ ਦਾ ਖਾਦੇ ਸੇਬ ਵਾਲਾ ਹੈ।
ਐਪਲ ਦਾ ਜਿਹੜਾ ਜਿਹੜਾ ਵਧੀਆ ਹੋਊਗਾ ਬਟਨਾਂ ਵਾਲਾ, ਉਹ ਲੈ ਲੈਣਾ।
ਨਹੀਂ, ਬਟਨ ਵਾਲੇ ਬੀਬੀ ਐਪਲ ਦਾ ਲੈ ਕੇ ਦਵਾਂਗੇ।
ਸੈਮਸੰਗ ਦਾ ਲੈ ਲਿਆ, ਬਲੈਕਬੇਰੀ, ਬਲੈਕਬੇਰੀ।
ਐਪਲ ਵਾਲਾ ਚਲਾਉਣਾ ਨਾ ਆਇਆ ਤਾਂ ਫੇਰ ਬਟਨਾਂ ਵਾਲਾ ਚਲਾ ਲਾਂਗੇ।
ਹੈ ਚਲਾਉਣਾ ਕਿਉਂ ਨਾ, ਚਲਾਉਣਾ ਹੀ ਜਾਣਾ ਵਾ।
ਬਟਨਾਂ ਵਾਲੇ ਚਲਾ ਚਲੂ ਲਾਂਗਾ ਫਿਰ।
ਐਪਲ ਦਾ ਕਿਹੜਾ ਲੈਣਾ ਬੀਬੀ? ਆਈਫੋਨ ਲੈਣਾ? ਆਈਫੋਨ
ਨਹੀਂ ਪਤਾ ਉਹ ਠੀਕ।
ਤੇ ਸੈਮਸੰਗ ਦਾ?
ਨਹੀਂ, ਇਹੋ ਹੀ ਠੀਕ ਹੈ ਬਟਨਾਂ ਵਾਲਾ ਹੀ ਆਪਣਾ।
ਸੈਮਸੰਗ ਦਾ ਨਹੀਂ, ਸੈਮਸੰਗ ਨਾਲ ਲੈਣਾ ਉਹ ਸੈਮਸੰਗ ਕਿਹੜਾ ਨਾ?
ਨਹੀਂ।
ਬਲੈਕਬੇਰੀ ਲੈ ਲਈ।
ਮੈਂ ਕਿਹਾ ਨਾ ਚਲਾਉਣਾ ਆਇਆ ਨਾ ਚੁੱਕਣਾ ਆਇਆ ਤਾਂ ਫੇਰ ਐਵੇਂ ਵੇਖਾਂਗੇ ਤੇ ਆਵਾਜ਼ਾਂ ਮਾਰੂ ਤੈਨੂੰ ਮੈਨੂੰ ਵੀ ਆਹ ਫੋਨ ਆਇਆ ਕਿਹਦਾ।
ਉਹ ਬੀਬੀ, ਉਹ ਉਹਦਾ ਬਟਨ ਨੱਪਣਾ ਪੈਂਦਾ, ਉਹਦਾ ਤੇ ਉਂਗਲ ਮਾਰਨੀ ਪੈਂਦੀ ਆ।
ਉਂਗਲ ਹੀ ਮਾਰ ਕੇ ਚੱਕਿਆ ਜਾਣਾ।
ਚੱਕਿਆ ਤੇ ਉਹ ਤੇ ਜੇ ਕਿਸੇ ਨੂੰ ਲਾਉਣਾ ਆਇਆ ਤਾਂ ਫੇਰ
ਉਂਗਲ ਮਾਰ ਕੇ ਲੱਗ ਜਾਣਾ।
ਉਂਗਲ ਮਾਰ ਕੇ ਲੱਗ ਜਾਣਾ।
ਨੰਬਰ ਕਿਵੇਂ ਕੱਢੂੰਗੀ?
ਲੈ ਉਂਗਲ ਮਾਰ ਕੇ ਨੰਬਰ ਨਿਕਲ ਜਾਣਾ।
ਉਂਗਲ ਨਹੀਂ ਹੋਣਾ ਸਾਰਾ ਕੁਝ।
ਚਲੋ ਵੇਖਾਂਗੇ ਜੀ।
ਗੱਲਾਂ ਤੇ ਕਿਵੇਂ ਲਾਲੀ ਆਈ ਹੋਈ ਆ।
ਐ ਤਾਂ ਬਟਨ ਵਾਲੇ ਖੋਲਦੇ ਹੀ ਉਂਗਲੀ ਵੱਜਦੀ ਹੈ।
ਆਹੋ, ਉਹ ਤਾਂ ਨੰਬਰ ਵੇਖ ਲਈਦੇ ਨੇ ਪਿਆ 1 2 3 4।
ਹੈਂ। ਉਹਦੇ ਤੇ ਵੀ 1 2 3 4 ਆਉਂਦੇ ਆ।
ਲਓ ਤੇ ਫੋਨ ਵੀ ਤੈਨੂੰ ਆਈਫੋਨ ਲੈ ਦੇਣਾ ਐਪਲ ਦਾ। ਮੁੰਡਾ ਸੋਹਣੀਏ ਨਹੀਂ ਆਈਫੋਨ ਵਰਗਾ, ਜਣੀ ਖਣੀ ਦੇ ਨਾ ਹੁੰਦਾ ਅਟੈਚ ਗੋਰੀਏ।
15 Pro Max।
ਅੱਜ ਕੱਲ੍ਹ ਜਣੀ ਖਣੀ ਦਾ ਅਟੈਚ ਹੋ ਜਾਂਦਾ, ਐਪਲ ਦੇ ਫੋਨ ਹੀ ਹੋ ਜਾਂਦੇ ਅਟੈਚ ਹਰੇਕ ਕਿਸੇ ਨਾਲ।
ਹਾਂ।
ਅੱਜ ਕੱਲ੍ਹ ਨਹੀਂ ਉਹ ਗੱਲਾਂ ਰਹਿ ਗਈਆਂ। ਸੋ ਮਿੱਤਰੋ, ਆਪਾਂ ਰੈਸਟ ਕਰਨ ਲੱਗੇ ਆ ਹੁਣ, ਆਪਣਾ ਉੱਥੇ ਕੋਈ ਕੰਮ ਨਹੀਂ ਖੇਤ, ਸਿੱਧੀ ਗੱਲ ਆ।
ਖੇਤੋਂ ਹੋਇਆ ਤੇ ਉਹ ਉੱਥੇ ਜਾ ਕੇ ਤੇ ਗੱਡੀ ਦਾ ਸਮਾਨ ਲੈ ਕੇ ਤੇ ਦੇ ਕੇ ਆ।
ਹੋ ਆਇਆ ਖੇਤ। ਉਹ ਇੱਕ ਥਾਂ ਤੇ ਗੇੜੇ ਕੱਢੀ ਜਾਂਦਾ।
ਕੌਣ?
ਜੀਪ ਤਿਆਰ ਹੋ ਰਹੀ ਆ, ਆਪਾਂ ਜੀਪ ਦਾ ਸਮਾਨ ਦੇ ਕੇ ਆਉਣਾ।
ਨਹੀਂ ਆ ਮੈਂ।
ਜੀਪ ਆਪਣੀ ਤਿਆਰ ਹੋ ਰਹੀ ਹੈ। ਜੀਪ ਦਾ ਰੰਗ ਵੀ ਬਹੁਤ ਸਿਰਾ ਕਰਾਇਆ ਵਾ, ਐਂਡਲੈਸ ਰੰਗ ਆ। ਤੇ ਓਕੇ ਬਾਈ ਮਿੱਤਰੋ, ਮਿਲਦੇ ਮਿਲਦੇ ਆ, ਬਾਕੀ ਬਲੌਗ ਬਾਅਦ ਸਟਾਰਟ ਕਰਦੇ ਆ। ਆਪਾਂ ਸੌਣ ਲੱਗੇ, ਨੀਂਦ ਪੂਰੀ ਕਰ ਲਈ ਆਪਾਂ। Thank you so much. Okay ਜੀ, ਓਕੇ, ਜੋ ਜੋ ਤੁਹਾਡੇ ਹੁਕਮ।
ਆਖੇ ਨਹੀਂ ਲੱਗਦਾ, ਤਿੰਨ ਤਿੰਨ ਚਾਰ ਚਾਰ। ਅੱਜ ਸ਼ੁੱਕਰਵਾਰ ਦਾ ਪੇਪਰ ਦੇਣ ਗਿਆ, ਸ਼ਨੀਵਾਰ ਦਾ ਆਂਦਾ ਮੈਂ ਐਤਵਾਰ ਆਜੂ ਤੇ ਅੱਜ ਨਾ ਐਤਵਾਰ ਸ਼ਾਮ ਨੂੰ ਪੱਠੇ ਬੀਜਣ ਲੱਗੇ ਹਫਤੇ ਬਾਅਦ।
ਤੇ ਹਫਤੇ ਬਾਅਦ ਆ ਹੀ ਗਿਆ ਵਾਂ ਤਾਂ।
ਅੱਜ ਵੀ ਇਹਨੂੰ ਫੋਨ ਕਰ ਕਰਕੇ ਮੰਗਾਇਆ, ਅਜੇ ਕਿੱਥੇ ਆਉਂਦਾ ਸੀ।
ਤੇ 2 ਦਿਨ ਕਹਿ ਗਿਆ, ਹਫਤੇ ਬਾਅਦ ਆ ਗਿਆ।
ਨਹੀਂ ਹੁਣ ਪਤਾ ਨਹੀਂ ਵੀ ਕਣਕ ਇਹਨੂੰ ਕਣਕ ਦਾ ਨਹੀਂ ਫਿਕਰ ਵੱਢਣ ਦਾ, ਹੁਣ ਪੱਠੇ ਬੰਦਾ ਨਹੀਂ ਕਾਹੇ ਦਾ ਨਹੀਂ, ਬਹਿ ਜਾਂਦਾ ਆਰਾਮ ਨਾਲ।
5 ਦਿਨ, 5 ਦਿਨ ਹੀ ਵੱਧ ਲੱਗੇ ਆ।
5 ਦਿਨ ਪੰਜ ਆ ਤਾਂ ਸਾਡਾ ਘੰਟਾ ਹੀ ਆ, ਤੁਹਾਨੂੰ ਬਹੁਤ ਹੁੰਦਾ ਵਾ।
ਪੰਜ ਥੋੜੇ ਆ ਨਾ, 5 ਦਿਨ ਥੋੜੇ ਦੱਸ ਸਹੀ ਨਾ ਤਾਂ 5 ਦਿਨ ਲੱਗੇ ਆ।
ਇਹ ਤਾਂ ਅਜੇ 2 ਦਿਨ ਦਾ ਕਹਿ ਕੇ 5 ਦਿਨ ਤੇ ਜੇ ਕਿਤੇ ਨੇ ਕਿਹਾ ਹਫਤੇ ਦਾ ਕਿਹਾ, ਫਿਰ ਤਾਂ ਮਹੀਨਾ ਬੰਨੇ ਆ।
ਡੈਡੀ ਦਾ ਕੀ ਘਵਾ ਗਿਆ ਫੋਨ 'ਚ ਆ ਵੇਲੇ ਫੋਨ ਮੈਨੂੰ ਕਹਿੰਦੇ ਫੋਨ ਚਲਾਉਂਦੇ, ਫੋਨ ਚਲਾ ਡੈਡੀ ਨੀ ਚਲਾ।
ਤੇਰਾ ਡੈਡੀ ਨੋਟ ਵੇ ਕਰਨ ਵੇਂਦਾ ਨਾ ਵੀ ਕਿੰਨੇ ਦਿਨ ਹੋ ਗਏ ਗਏ ਨੂੰ, ਫੋਟੋ ਫੋਟੋ ਲਈਆਂ ਨਹੀਂ ਸਕਦੀਆਂ, ਕਿੰਨੀਆਂ ਕਾਲਾਂ ਕੀਤੀਆਂ।
ਕੋਈ ਫੋਨ ਨਹੀਂ ਆ ਡੈਡੀ ਦਾ, ਇੱਕ ਵੀ ਨਹੀਂ ਆਇਆ। ਤੇਰੇ ਅੱਜ ਫੋਨ ਆਇਆ ਮੈਨੂੰ, ਅੱਜ ਆਇਆ, ਅੱਜ ਆ ਗਿਆ ਮੈਂ।
ਲੈ ਜਿਹਦੇ ਆਇਆ ਸੀ ਉਹ ਹਾਂ ਜੋ ਤੜਕੇ ਦੇ ਇਹਨੂੰ ਉਠਾਉਣ ਲੱਗੀ ਆ ਰਾਮ ਪਿਆ ਮੰਜੇ ਤੇ ਕਹਿੰਦਾ ਮੈਂ ਤੁਰਿਆ ਆਉਣਾ।
ਤੇ ਫੋਨ ਚੱਕ ਨਹੀਂ ਨਹੀਂ, ਤੇ ਫੋਨ ਚੱਕਣਾ ਹੀ ਨਹੀਂ ਜਦੋਂ ਤੇ ਕਰਨਾ ਪੈਣਾ ਜੇ।
ਹਾਂ, ਤੇ ਫੋਨ ਆਇਆ ਕਰੋ ਭਾਊ ਜੀ, ਫੋਨ ਆਇਆ ਕਰੋ ਜਿਹੜੇ ਚੱਕਿਆ ਨਹੀਂ।
ਭਰਾਵਾ ਆਇਆ ਸੀ, ਲੱਗਾ ਹੀ ਨਹੀਂ, ਲੱਗਾ ਹੀ ਨਹੀਂ।
ਡੈਡੀ ਦਾ ਫੋਨ ਇੱਕ ਵੀ ਆਇਆ ਮੈਨੂੰ ਵਿਖਾ, ਡੈਡੀ ਇੱਕ ਲਿਸਟ ਕੱਢ ਦੇ।
ਮਿਸ ਕਾ ਮੰਮੀ ਦੇ ਮਿਸ ਕਾਲਾਂ ਤੇ ਬੜੇ ਘੰਟੇ ਪਾਏ ਤੁਸੀਂ।
ਕੱਲ ਫੋਨ ਆਇਆ ਤੇ ਮੈਂ ਅੱਜ ਆ ਗਿਆ ਵਾਂ। ਰਾਤ ਫੋਨ ਆਇਆ ਮੰਮੀ ਦਾ, ਕਿੱਥੇ ਆ ਗਿਆ?
ਉਹ ਦੀਦੀ ਨਾ ਪਈ ਪਰੇ।
ਮੈਨੂੰ ਨੀ ਦਿੰਦੀ, ਮੇਰੀ ਅੱਖਾਂ ਹਨੇਰਾ ਹੋਈ ਜਾਂਦਾ।
ਆ ਮੱਕੀ ਬੀਜਣੀ ਆ।
ਕੋਈ ਨਹੀਂ, ਚਾਨਣ ਹੋਣਾ 5 ਮਿੰਟਾਂ ਚ
ਅੱਖਾਂ
ਕੱਲ ਨੂੰ ਭਾਈ ਖੀਲੀਆਂ ਕੱਢ ਕੇ ਵਿੱਚ ਪਾਣੀ ਕੱਲ ਤੁਸੀਂ ਲਾਉਣਾ, ਮੈਂ ਨਹੀਂ ਲਾਉਣਾ ਪਾਣੀ।
ਕਰ ਦੇਣਾ।
4 ਵਜੇ ਲਾਈਟ ਆਏ, 4 ਵਜੇ ਉੱਠ ਪਿਓ।
ਮੇਰੇ ਅੱਖਾਂ ਗਏ, ਮੇਰੇ ਅੱਖਾਂ ਕੇ ਹਨੇਰਾ ਹੀ ਆਈ ਜਾਂਦਾ।
ਤੇ ਜਦੋਂ ਅਸੀਂ ਚਾਨਣ ਦੇ ਮਿੰਟ 'ਚ 5 ਮਿੰਟ ਛਿੱਤਰ ਲਾ ਚਾਨਣ ਲਈਏ ਇਹਨੂੰ।
ਆਪਾਂ ਨੂੰ ਨਹੀਂ ਮੱਕੀ ਕਿੱਥੇ ਆ, ਕਿੱਥੇ ਮੱਕੀ ਪਈ, ਕਿੱਥੇ?
ਹੋ ਗਿਆ। ਸਾਡੀਆਂ ਅੱਖਾਂ ਨਾਲ ਵੇਖ ਲਾ।
ਆਪਾਂ ਲੱਗੇ ਸੌਣ, ਰੈਸਟ ਮੂਡ ਆਨ ਕਰਨ ਲੱਗੇ ਆਪਾਂ। ਇਹ ਪਹਿਲੀ ਵਾਰ
ਜਿਹੜਾ ਤੁਹਾਡਾ ਮੂਡ ਕਰਨਾ ਜਿਹੜਾ।
ਆਂਦਾ ਰਾਤ ਮੈਂ ਨੀਂਦਰੇ ਰਿਹਾ, ਮੈਂ ਸੌਂ ਲੱਗਾ।
ਉਹ ਏਸੀ ਲੱਗਾ ਪਿਆ ਲਾਲਾ, ਤੇਰੇ ਕਮਰੇ ਵਾਸਤੇ ਲਿਆਂਦਾ। ਉਹ 30,000 ਦਾ ਏਸੀ।
ਏਸੀ ਲੈਣ ਦਾ ਲਿਆਉਣਾ ਏ।
ਉਹ ਤੇਰਾ ਹੀ ਆ, ਲਾਲਾ।
ਉਹ ਤੇਰੇ ਲਿਆਂਦਾ ਆ।
ਓਕੇ ਬਾਏ, ਗੁੱਡ ਨਾਈਟ ਯਾਰ,
ਤੇਰਾ ਸਮਾਨ ਇਕੱਠਾ ਕੀਤਾ ਹੋਇਆ।
ਬਾਏ, ਮਿਲਦੇ ਆ। ਲਓ ਮਿੱਤਰ, ਵਲੌਗ ਉਹਨਾਂ ਖਤਮ ਆਪਣਾ, ਤੇ ਇਸੇ ਨਾਲ ਨਾਲ ਚੈਨਲ ਕਰ ਲਓ ਸਬਸਕ੍ਰਾਈਬ, ਇਹਨੇ ਨਹੀਂ ਕੀਤਾ ਚੈਨਲ।
ਬਲੌਗ ਖਤਮ ਨਹੀਂ ਹੁੰਦਾ, ਬਲੌਗ ਕੱਲ ਨੂੰ ਚਾਲੂ ਕਰਨਾ ਸਵੇਰੇ ਮੱਕੀ ਬੀਜ ਕੇ।
ਵਲੌਗ ਨਹੀਂ ਚਾਲੂ ਕਰਨਾ ਭਾਊ,
ਆਹੋ, ਚਾਰ ਸਵੇਰੇ ਆਦੇ ਕਈਆਂ ਫੜ ਲਓ ਖੇਲੀਆਂ, ਮਿੱਟੀ ਕੱਢ ਕੱਢ ਤੇ ਨਾਲ ਕਾਊਂਟਰ ਹਟੋ ਨਾਲ
ਆ ਜਿਹੜਾ ਵਾ ਇਹ ਜਿਮ ਉੱਥੇ ਲੱਗਣੀ ਹੁਣ।
ਤੇ ਢਿੱਡ ਘਟਾਓ ਹੋਣਾ ਉਹਦਾ।
ਇੰਨਾ ਵੀ ਨੀਗਾ
ਹੈਗਾ ਇੰਨਾ ਕਿਉਂ ਨਹੀਂ, ਜੇ ਸਾਹ ਪਿੱਛੇ ਨੂੰ ਖਿੱਚੀ ਜਾਏਗਾ।
ਰੌਲਾ ਨਹੀਂ ਪਾਈ ਹੁੰਦਾ, ਚੁੱਪ ਰਹੀ ਹੁੰਦਾ।
ਆ ਜਿਹੜੇ ਬਰਗਰ ਸ਼ਰਗਰ ਆ ਨਾ ਜਿਹੜੇ ਚੰਡੀਗੜ੍ਹ ਦੇ, ਇਹ ਗੱਡੀਆਂ ਗੁੱਡੀਆਂ, ਇਹ ਵੇਖੀ ਹੁਣ ਨਿਕਲਣੀਆਂ।
ਉਹਨੂੰ ਬਲੋ ਪਾਉਣ ਵੀ ਦਿਓ ਇਹਨੂੰ ਹੁਣ।
ਸਵੇਰੇ ਸਵੇਰੇ ਮੱਕੀ ਬੀਜਾਂਗੇ, ਸਵੇਰੇ ਠਾ ਲਿਓ ਮੈਨੂੰ ਬਸ।
ਮੱਕੀ ਸਵੇਰੇ ਨਹੀਂ ਬੀਜਣੀ, ਮੱਕੀ ਹੁਣ ਸ਼ਾਮ ਨੂੰ ਬੀਜੀ, ਰਾਤ ਨੂੰ ਬੀਜੀ, ਸਵੇਰੇ
ਹਾਂ
3 ਵਜੇ ਉੱਠ, 3 ਵਜੇ ਜਾਣਾ।
ਪਾਣੀ ਲਾਉਣਾ ਤੜਕੇ 4 ਵਜੇ।
ਚਲੋ ਬਾਈ, ਮਿਲ। ਜਮਾਂ ਰੜੀ ਕਰਦੇ ਪਰਾਲੀ ਬਾਹਰ ਕੱਢ, ਜਮਾਂ ਰੜੀ ਐਵੇਂ ਰੇਸਾ ਦੇਈ ਜਾਂਦਾ ਵਾ।
ਮੈਂ ਕਿਹਾ ਲੱਪੜ ਲੁੱਪੜ ਖਾਣ ਲਈ ਤਿਆਰ ਹੋ ਜਾ।
ਕਿਆ
ਉਹ ਵੱਟਾ ਵੁੱਟਾ ਪਤਾ ਨੀ ਕਿਹਦੀ ਕਿਹਦੀ ਵਾਹੀ ਗਈ।
ਭਰਾਵਾ,
ਫਸਟ ਟਾਈਮ ਤੁਸੀਂ ਸਾਰੇ ਦੱਸਿਆ, ਪਹਿਲੀ ਵਾਰ ਮੈਂ ਤਵੀਆਂ ਮਾਰੀਆਂ, ਪਹਿਲੀ ਵਾਰ ਹਾਲ ਮਤਲਬ ਗੁੱਡ ਆ ਨਾ, ਫਸਟ ਐਕਸਪੀਰੀਅੰਸ ਵੈਰੀ।
ਜਮਾਂ ਹੀ ਨਹੀਂ ਕੁੱਟਗਾ, ਜਮਾਂ ਹੀ ਨਹੀਂ ਕੁੱਟਦਾ।
ਹੁਣ ਤੁਰਦਾ ਕਿੱਦਾਂ ਲੰਗ ਜੀ ਮਾਰ ਕੇ, ਕਦੇ ਸੁਖਨਾ ਲੇਕ, ਕਦੇ ਕਿਹੜਾ ਸੈਕਟਰ, ਕਦੇ ਯੂਨੀਵਰਸਿਟੀ, ਕਦੇ ਕੀ ਤੇ ਕਦੇ ਕੀ, ਤੇ ਹੁਣ ਲੰਗ ਜੀ ਕਾਹਤੋਂ ਮਾਰਦਾ ਹੈ?
ਚੰਡੀਗੜ੍ਹ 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 ਮੈਂ ਚੱਲ ਜਾ, 2 ਦਿਨ ਆ ਬਸ।
ਦੋ ਦਿਨ ਨਹੀਂ ਇਧਰ ਮੋਟਰ ਐਂ ਤੇ ਨਹੀਂ ਆਏ ਕਿਹੜੇ ਮੋਟਰ ਖਰਾਬ ਹੋ ਜਾਂਦੀ ਆ ਨਾ ਜਦੋਂ ਝੋਨੇ ਦੀ ਵਾਰੀ ਆਉਂਦੀ ਆ। ਹੈਂ,
ਆਹ ਜਗਾੜ ਵਧੀਆ ਆ, ਤਰਕੰਡੀ ਵੇਖੀ ਵਧੀਆ ਜਗਾੜ ਵਧੀਆ ਨਾ,
ਆਹ ਬਾਈ ਨੇ ਵਧੀਆ ਬਣਾਇਆ ਜੁਗਾੜ ਹਨਾ।
ਭੜੋਕਾ ਹੋਣਾ ਸਿੱਧਾ ਕੱਢ ਕੇ ਲਾਇਆ ਨਹੀਂ ਬਾਈ।
ਇਹ ਬੜਾ ਚੰਡੀਗੜ੍ਹ ਜਾਂਦਾ ਹੈ ਬਈ।
ਹੋਰ ਆ ਜਗਾੜ ਵਧੀਆ ਮੈਂ ਕਿਹਾ ਵਾਲਾ
ਮੈਂ ਕਿਹਾ ਚੰਡੀਗੜ੍ਹ ਬੜਾ ਜਾਂਦਾ, ਆਉਂਦਾ ਨਹੀਂ ਸੀਗਾ। ਮੈਂ ਲੰਗ ਜੀ ਮਾਰ ਕੇ ਤੁਰਦਾ ਵਾ, ਕਦੇ ਕਿਹੜਾ ਸੈਕਟਰ, ਕਦੇ ਕੁਝ ਤੇ ਕਦੇ ਕੁਝ।
ਆ ਜਗਾੜ ਘੈਂਟ ਲੱਗਾ ਯਾਰ ਤੇਰਾ ਵਾਲਾ।
ਮੈਂ ਕਿਹਾ ਲੰਗ ਜੀ ਕਾਹਤੋਂ ਮਾਰਦਾ, ਪਰਾਲੀ ਚੱਕ ਕੇ ਰਾਂ। ਹੁਣ ਤਾਂ ਪਰਾਲੀ ਵੀ ਅੜੀ ਰਹਿ ਗਈ ਤਰੰਗਲੀ ਜੀ।
ਮੋਟਰ ਹੋ ਗਈ ਖਰਾਬ।
ਹੈਂ,
ਚੰਡੀਗੜ੍ਹ ਵਾਲਾ ਨਹੀਂ ਇੱਥੇ ਲੱਭਣਾ ਨਜ਼ਾਰਾ, ਨਜ਼ਾਰੇ ਨਜ਼ਾਰਾ ਇੱਥੇ।
ਨਹੀਂ ਪਰ ਬਈ ਮੈਂ ਪਹਿਲੀ ਵਾਰ ਪੈਲੀ ਵਾਹੀ ਆ, ਪਹਿਲੀ ਵਾਰ ਤਵੀਆਂ ਸਵਾਦ ਬਹੁਤ ਆਉਂਦਾ।
ਲੱਗੀ ਭੁੱਖ ਤੇ ਰੋਟੀ ਖਾਈਏ, ਮੇਰੀ ਵੀ ਨਾਲ ਹੀ ਆਈ ਆ ਤੇ ਰੋਟੀਆਂ ਖਾਣੀਆਂ ਹੁਣ ਯਾਰ।
ਪਲ ਮੇਰੀ ਆ ਰੋਟੀ ਉਹ ਤੂੰ ਤਾਂ ਹੁਣੇ ਆਇਆ ਵਾ। ਨਹੀਂ ਇਹ ਸਵਾਦ ਆ।
ਇਹ ਸਵਾਦ ਇੱਥੇ ਹੀ ਆ।
ਆ ਜਾਓ, ਰੋਟੀ ਖਾਣੀ ਜਿਹਨੇ ਜਿਹਨੇ।
ਆਇਓ ਫਿਰ, ਮੈਂ ਰੋਟੀ ਖਾਣਾ ਫਿਰ।
ਲੱਸੀ ਲੈਣੀ ਲੱਸੀ?
ਡੈਡੀ ਮੋਟਰ ਕਢਾਈ ਜਾਂਦਾ। ਲੱਸੀ ਲੈਂਦੀ ਆ।
ਲੱਸੀ ਮੈਨੂੰ ਵੀ ਪਤਾ, ਡੈਡੀ ਲੈ ਕੇ ਆਇਆ।
ਚੱਲ ਫਿਰ।
ਲੱਸੀ, ਵਾਓ।
ਵਾਹ, ਟੈ ਸਪਰਾਈਟ ਆ ਇਹਦਾ।
ਲੱਸੀ ਆ ਭਰਾਵਾ।
ਨਹੀਂ, ਸਵਾਦ ਪੂਰਾ ਯਾਰ, ਐਵੇਂ ਤੈਨੂੰ ਕਹਾਂ ਦਿਮਾਗ ਐ ਚੋ ਚੰਗੇ ਰਾਡ ਕਢਾਏ ਟਰੈਕਟਰ ਦੇ ਤੇ ਹੈ ਤਾਂ ਕਮਜ਼ੋਰ ਜਿਹਾ ਹੀ ਆ ਵਿਚਾਰਾ, ਪਰ ਰਾਡ ਬਹੁਤ ਪਵਾਏ ਇਹਦੇ ਮੈਂ।
ਸਬਜ਼ੀ ਬਣੀ ਕਾਹਦੀ ਹੋਣੀ ਆ?
ਹੈਂ,
ਕਰੇਲੇ ਇੱਕ ਪਾਸੇ, ਕੜੀ।
ਵਾਹ, ਕਰੇਲਾ ਨਾ ਖਾਈ, ਕੜੀ ਖਾ ਲਾ ਬਾਈ, ਪਲੀਜ਼ ਬਰਾਬਰ ਪਲੀਜ਼।
ਕਰੇਲਾ ਮੈਂ ਆਪਦਾ ਲੈ ਆਇਆ ਵਾ। ਕਰੇਲਾ ਮੈਂ ਆਪਦਾ ਲੈ ਆਇਆ।
ਆ ਪਾ ਲੱਸੀ ਪਾ ਮਾੜੀ ਕੁ। ਆ ਜਿਹੜੀ ਫੀਲਿੰਗ ਆ ਨਾ
ਇਹ ਚੰਡੀਗੜ੍ਹ ਨਹੀਂ ਇਹ ਸਵਾਦ ਆ ਜਿਹੜਾ ਸਵਾਦ ਇੱਥੇ ਆਉਂਦਾ ਪਿਆ।
ਕੜੀ।
ਲੱਸੀ ਪੂਰੀ ਸੰਘਣੀ ਆ, ਪਾਣੀ ਵਾਲੀ ਨਹੀਂ।
ਆਏ ਹਾਏ ਹਾਏ ਹਾਏ,
ਆ ਚੱਕ ਲੱਸੀ।
ਕਰੇਲਾ, ਵਾਹ ਜੀ। ਹੋਰ ਵੀ ਵੇਖ, ਕੋਈ ਸਲਾਦ ਸਲੂਦ ਵੀ ਆਇਆ ਨਾ।
ਬਸ ਸਲਾਦ ਭਾਲ ਦਾਂਗਾ ਇੱਥੇ।
ਮਮ ਮੇਰੀ ਬਹੁਤ ਕੇਅਰ ਕਰਦੇ ਨੇ ਮਮ। ਚੈੱਕ ਕਰੋ ਹੁਣ ਆ ਟੱਕਰ ਰੱਖ ਲਾ ਨਾ ਉਹਦੇ ਤੇ, ਰੱਖ ਲਾ ਲੱਸੀ।
ਨਹੀਂ ਸਲਾਦ
ਆ ਚੈੱਕ ਕਰੋ ਤੁਸੀਂ ਕਰੇਲਾ ਵੱਧ ਕੜੀ, ਘਿਓ ਘਿਓ ਪਾਇਆ ਵਿੱਚ ਦੇਸੀ।
ਕਿਹੜਾ ਢੱਕਣ? ਘਿਓ ਪੂਰਾ ਪਾਇਆ ਮੈਂ ਕਿਹਾ।
ਰੋਟੀਆਂ ਦੀ ਤਾਂ ਤੈ ਭਾਈ ਪਈ ਆ।
ਤੇਰੀਆਂ ਪਰੌਂਠੀਆਂ, ਮੇਰੇ ਰੋਟੀਆਂ।
ਛਾਂ ਕਿਹਦੀ ਆ? ਕਿਹਦੀ ਛਾਂ ਵਾ? ਕੀ ਇਹਦਾ ਨਾਂ? ਜਾਮੁਨ ਦੀ ਛਾਂ। ਤੇ ਲਓ ਜੀ, ਲੱਸੀ ਪਲੱਸ ਕਰੇਲਾ ਪਲੱਸ Sanover plus Chandigarh plus ਖੇਤ। Bye, tata, love you. Sorry sorry, one ਚੀਜ਼ ਮਿਸ ਹੋ ਗਈ। ਵਾਓ, ਚਟਨੀ ਆਹ ਤਾਂ ਨਾ ਸਨੋਵਰਾ ਜੰਨਤ ਹੀ ਆ, ਸਮਝ ਸਵਰਗਾਂ 'ਚ ਹੀ ਆ ਬਾਲਣੀ ਹਨਾ, ਜੰਨਤ, ਇਹਦੇ ਉੱਤੇ ਕੁਛ ਨਹੀਂ।
ਕਰੇਲਾ ਮੇਰੇ ਲਈ ਪਾਇਆ ਨਹੀਂ ਕਰੇਲਾ ਇੱਕ।
ਸਵਾਦ ਜਿਹੜਾ ਹੈ, ਜਿੱਡੇ ਮਰਜੀ ਮਾਲ 'ਚ ਖਾ ਲਓ ਰੋਟੀ, ਜਿਹੜੇ ਮਰਜੀ ਰੈਸਟੋਰੈਂਟ ਤੇ, ਜਿਹੜੇ ਮਰਜੀ ਕੈਫੇ ਤੇ ਖਾ ਲਓ ਕੁਝ ਵੀ, ਪੀਜ਼ਾ, ਬਰਗਰ ਜਾਂ ਆਹ ਜਿਹੜਾ ਸਵਾਦ ਆ, ਇਹ ਕਿਹੜਾ ਵਾ?
ਇਹ ਸਵਾਦ ਮੋਟਰ ਤੇ ਹੀ ਆ।
ਯੈਸ,
ਮਿੱਤਰਾਂ ਦੀ ਮੋਟਰ ਤੇ ਇਹ ਰਾਤ ਲੱਗੀਆਂ ਮਹਿਫਲਾਂ ਨਾਰੇ।
ਦੁਪਹਿਰੇ। ਚਲੋ ਜੀ, ਹੁਣ ਰੋਟੀ ਖਾ ਕੇ ਬਾਕੀ। ਪਹਿਲੀ ਵਾਰ ਮੈਂ ਬੋਲ ਰਿਹਾ ਵਲੌਗ 'ਚ, ਕਦੇ।
ਲਾਓ ਵੀ ਮਿੱਤਰ, ਮੋਟਰ ਆਈ ਨਿਕਲ। ਇਹ ਆ ਚੱਕ, ਨਿਕਲ ਗਈ।
ਨਿਕਲ ਗਈ, ਨਿਕਲ ਗਈ।
ਬਾਈ ਕਹਿੰਦੇ ਡੂੰਗੀ ਬੜੀ ਸੀ ਤੁਹਾਡੀ ਮੋਟਰ ਨਾ।
ਬਹੁਤ ਡੂੰਘੀ ਪਾਈ ਯਾਰ ਤੂੰ।
ਕਿਉਂ, ਅੱਗੇ ਕਿੰਨੀ ਡੂੰਗੀ ਹੁੰਦੀ ਆ?
ਅੱਗੇ 100, 120 ਤੇ 140 ਤੇ ਪਾਈ ਗਈ ਆ।
140 ਪਾਣੀ ਡੂੰਘਾ ਆਪਣੇ ਇੱਧਰ।
ਹਾਂ, ਬਹੁਤ।
ਇੱਕ ਵਾਰੀ ਫੋਨ ਡਿੱਗ ਪਏ ਇਹਦੇ ਵਿੱਚ ਐਂ ਹੀ ਬਣਾਉਂਦੇ ਬਣਾਉਂਦੇ।
ਅੱਛਾ, ਗੋਰੀ ਡਿੱਗ ਗਿਆ ਵਿੱਚ।
ਹੋਰ ਆਇਆ ਹੀ, ਲੱਭਿਆ ਹੀ ਨਹੀਂ।
ਲੱਭਦਾ ਨਹੀਂ ਮੇਰੇ
ਮੈਂ ਵੇਂਦਾ ਨਾ ਮੋਟਰ ਚੱਲੀ, ਜਦ ਮੈਂ ਹੋਣਾ ਹੋਣਾ ਆਇਆ ਹੀ ਨਹੀਂ ਸਾਲਾ।
ਮੋਟਰ ਦੇ ਬਾਹਰ ਨਹੀਂ ਆਉਣ ਦਿੰਦੇ।
ਗਿੱਠ ਮੁੱਠੇ ਚਲਾਉਂਦੇ ਨੇ ਥੱਲੇ। ਲੈ ਇਹ ਮੋਟਰ ਆਈ ਨਿਕਲ, ਵਿਖਾਵਾਂਗੇ ਮੋਟਰ ਹੀ ਖਰਾਬ ਆ। ਉਹ ਜਾਂਦਾ ਹੀ ਭਾਊ, ਉਹ ਜਾਂਦਾ ਹੀ ਜਾਂਦਾ ਹੀ ਏ, ਉਹ ਜਾਂਦਾ ਚੱਕ ਫਿਰ ਭਾਊ ਲੈ ਗਿਆ। ਜਾਂਦੇ ਬੈਗ, ਜਾਂਦੇ ਬੈਗ। ਆਉਂਦੇ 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 ਆਉਂਦੇ, ਚੱਲ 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 ਚੱਲ, ਬਸ ਰੋਕ ਦੇ, ਬੰਦ ਕਰ ਦੇ। ਕਿਵੇਂ?
ਹੱਲਾਂ ਵਿੱਚ ਪਿਆ ਕੈਫੇ ਗੇੜੇ ਲਾ ਲਈਏ।
ਕਿਉਂ
ਉਹ ਪਰਾਲੀ ਹਲਣ ਦਾ ਕਿ ਆਗੂ ਬਣਾ ਕੇ ਫੇਰ
ਨਹੀਂ ਅੱਗ ਤਾਂ ਕੀ ਡਿੱਗਣੀ।
ਉਹ ਚੰਗਾ ਤੇ ਮੁੰਡਾ ਪਤਾ ਹੁੰਦਾ।
ਚਲਾ ਓਏ, ਚੱਕ ਵੇ ਪਾ।
ਸ਼ਾਵਾ ਸ਼ਾਵਾ, ਲੱਦ ਤੇ ਕਿੰਨੀਆਂ ਬਈ ਭਾਵਾਂ।
ਬਾਈ ਕਹਿੰਦਾ ਤੁਹਾਡਾ 140 ਫੁੱਟ ਤੇ ਮੋਰਾ ਆ 120 110।
ਟਰਾਲੀ ਬਹੁਤ ਸਾਂਭ ਕੇ ਰੱਖੀ ਜੋਗੇ ਕਹਿੰਦੇ, ਹੋਰ ਗੱਲਾਂ ਦੀਆਂ ਗੱਲਾਂ ਐਂ ਤੇ ਨਹੀਂ ਲਾ।
ਹੋਰ ਆਪਣਾ ਤੁਹਾਡਾ 140, ਸਾਰੇ 120 110 ਤੇ ਹੁੰਦਾ।
ਤੂੰ ਇਹ 140 ਪਰ ਤੇ ਰੇਤਾ ਚਕਾਈ ਆ।
ਹੈਂ ਓਏ ਸੋਵਰਾ, ਮੈਂ ਕਿਹਾ ਜੋਗੇ ਕਹਿੰਦੇ ਟਰਾਲੀ ਪੂਰੀ ਸਾਂਭੀ, ਕਣਕ ਦਾ ਇੱਕ ਦਾਣਾ ਨਾ ਵਿੱਚੋਂ ਕਰੇ ਜੇ ਲੱਦੀ ਹੋਵੇ ਤਾਂ। ਐ ਚ ਰੰਗ ਵੀ ਦੂਜਾ ਕਰਾਇਆ ਇਹਨਾਂ ਨੇ, ਕਿਹੜਾ ਹੁੰਦਾ ਆਹ ਗੱਡੀਆਂ ਤੇ ਵੀ ਰੈਪਿੰਗ ਜੀ ਹੁੰਦੀ, ਕੀ ਕਹਿੰਦੇ, ਇਹ ਰੈਪ ਕਰਾਇਆ ਵਾ ਦੂਜਾ, ਜੰਗਾਲ ਵਾਲਾ ਰੈਪ ਕਰਾਇਆ ਜੋਗੇ ਉਹਨਾਂ ਨੇ, ਬਹੁਤ ਵਧੀਆ ਰੈਪ ਕਰਾਈ ਆ।
ਇਹਨਾਂ ਦਾ ਦੂਜਾ
ਐ ਨਾ ਸਮਝਿਆ ਇੱਥੋਂ ਇਹ ਪਾਟੀ ਹੋਈ ਜਾਂ ਟੁੱਟੀ ਆ ਪਾਟਾ ਚਾਦਰ ਜੀ, ਇਹ ਰੈਪ ਕਰਾਈ ਹੋਈ ਆ। ਬਹੁਤ ਵਧੀਆ ਜੋਗੇ ਕੀ ਟਰਾਲੀ। ਜੋਗਾ ਜੋਗਾ ਜੇ ਇਹਨਾਂ ਨੂੰ ਵਿਖਾਦਾ, ਇਹਨਾਂ ਨੇ ਕਹਿਣਾ ਸਿਰਾ ਬੰਦਾ, ਜਿਵੇਂ ਦੀ ਟਰਾਲੀ ਉਵੇਂ ਦਾ ਸਿਰਾ ਬੰਦਾ।
ਹੈ। ਤੇ ਕੰਪਿਊਟਰ ਕਿਆ ਕਦੋਂ ਆਉਣਾ?
ਉਹਨੂੰ ਲਾਉਣਾ ਫੋਨ 2 2:30 2:30 3 ਵਜੇ। ਉਹ ਗਲੇ ਕੇ ਮਾਰ ਕੇ ਪਹਿਲਾਂ।
ਸੁਹਾਗਾ ਮਾਰੂ, ਮੈਂ ਜਲੰਧਰ ਚੱਲਾਂ ਵਾਂ। ਹੈਂ ਓਏ, ਤੂੰ ਚੱਲੇਗਾ ਨਾ?
ਨਹੀਂ, ਤੂੰ ਜਾ, ਮੈਂ ਹੀ ਕਰਨ ਜਾਣਾ।
ਗੱਡੀ ਦਾ ਸਮਾਨ ਲੈਣਾ।
ਕਿਹਦੇ ਨਾਲ ਚੱਲਿਆ?
ਮੈਂ ਕਰਦੇ ਬੰਦ।
ਸੰਦੀਪ ਨਾਲ।
ਸੁਹਾਗਾ ਮਾਰ ਦੇ।